ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੰਦਵੀ ਟਕਸਾਲ ਇੱਕ ਮਹਾਨ ਜਥੇਬੰਦੀ ਜਿਸ ਦੇ ਨਾਲ ਇੱਕ ਡੂੰਘਾ ਰਿਸ਼ਤਾ ਆਪਣੀ ਜ਼ਿੰਦਗੀ ਦਾ ਅਸੀਂ ਸਮਝਦੇ ਹਾਂ ਕਿ ਬਹੁਤ ਵੱਡਾ ਇੱਕ ਕਰਮ ਹੋਇਆ ਜਿਹਦੇ ਕਰਕੇ ਇਸ ਸੰਸਥਾ ਦੇ ਨਾਲ ਸਾਡਾ ਜੋੜ ਹੋਇਆ ਸਾਡੀ ਕੌਮ ਦੇ ਜਰਨੈਲ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਜਿਨ੍ਹਾਂ ਨੇ ਸਿੱਖਾਂ ਦੇ ਹੱਕਾਂ ਲਈ ਸੰਘਰਸ਼ ਲੜਿਆ ਤੇ ਉਸ ਦੇ ਵਿੱਚ ਸ਼ਾਮਲ ਹੋ ਕੇ ਉਹਨਾਂ ਦੀ ਅਗਵਾਈ ਵਿੱਚ ਆਪਣੀ ਜ਼ਿੰਦਗੀ ਦਾ ਕੁਝ ਸਮਾਂ ਬਤਾਉਣ ਦਾ ਮੌਕਾ ਮਿਲਿਆ ਸਾਡੇ ਲਈ ਬਹੁਤ ਮਹਾਨ ਸੰਸਥਾ ਤੇ ਸੰਤਾਂ ਦੀ ਜਿਹੜੀ ਜਿਹੜੀ ਸੋਚ ਆ ਜਾਂ ਉਹਨਾਂ ਦੀ ਸ਼ਖਸੀਅਤ ਆ ਉਹ ਅੱਜ ਵੀ ਜਿਉਂਦੀ ਤੇ ਉਜਾਗਰੀ ਆ 40 ਸਾਲ ਹੋ ਗਏ ਨੇ ਸਿਰ ਤੌਰ ਤੇ ਸਾਡੇ ਵਿਚਾਰੋਂ ਗਿਆਨ ਨੂੰ ਪਰ ਅੱਜ ਵੀ ਉਹਨਾਂ ਦੀ ਉਹੀ ਜਿਹੜੀ ਚੜ੍ਹਤ ਤੇ ਉਹ ਉਹਨਾਂ ਦੀ ਜਿਹੜੀ ਇਸ ਦੁਨੀਆ ਦੇ ਉੱਤੇ ਜਿਹੜੀ ਸ਼ਹਾਦਤ ਆ ਉਹ ਆਪਣੇ ਆਪ ਦੇ ਵਿੱਚ ਪੂਰਨ ਤੌਰ ਤੇ ਜਿਹੜੀ ਆ ਉਹਦਾ ਜਲਵਾ ਉਸੇ ਤਰ੍ਹਾਂ ਹੀ ਵਰਤ ਰਿਆ ਹੋ ਅੱਜ ਇੱਕ ਖਬਰ ਆਈ ਹੈ ਕਿ ਦਬੰਦਿੰਗ ਟਕਸਾਲ ਦੇ ਮੌਜੂਦਾ ਮੁਖੀ ਬਾਬਾ ਹਰਰਾਮ ਸਿੰਘ ਧੋਮਾ ਜਿਨ੍ਹਾਂ ਨੇ ਭਾਰਤੀ ਜਨਤਾ ਪਾਰਟੀ ਦੀ ਮਹਾਰਾਸ਼ਟਰ ਦੇ ਵਿੱਚ ਹੋ ਰਹੀਆਂ ਚੋਣਾਂ ਦੇ ਵਿੱਚ ਹਮਾਇਤ ਕੀਤੀ ਆ ਤੇ ਸੰਤ ਸਮਾਜ ਵੱਲੋਂ ਉਹਨਾਂ ਦੀ ਹਮਾਇਤ ਦਾ ਇੱਕ ਐਲਾਨ ਕੀਤਾ ਸਵੇਰੇ ਇੱਕ ਖਬਰ ਆਈ ਬਾਦਚੋਕ ਵੀਡੀਓ ਆਈ ਜਿਸ ਦੇ ਬਾਰੇ ਦੇ ਵਿੱਚ ਸਿੱਖਵਾਦ ਦੇ ਅੰਦਰ ਇੱਕ ਵੱਡਾ ਰੋਸ ਪਾਇਆ ਜਾ ਰਿਹਾ ਹੈ ਇਸ ਵਿੱਚ ਕੋਈ ਸ਼ੱਕ ਨਹੀਂ ਕਿ ਸੰਤ ਜਰਨੈਲ ਸਿੰਘ ਖਾਲਸਾ ਪੰਡਰਾਂਵਾਲਿਆਂ ਦੀ ਸਸਤਾ ਤੇ ਉਹਨਾਂ ਦੀ ਸੋਝ ਜਿਹੜੀ ਆ ਉਹ ਹਮੇਸ਼ਾ ਦਿੱਲੀ ਨਾਲ ਟਕਰਾਂਦੀ ਆ ਤੇ ਮੈਂ ਇਹ ਦੇਖ ਰਿਹਾ ਸੀ ਕਿ ਇੱਕ ਜਿਹੜੀ ਰਾਸੀ ਪਾਰਟੀ ਜਿਹੜੀ ਸਿੱਖਾਂ ਦੀ ਜਮਾਤ ਕਹੀ ਜਾਂਦੀ ਆ ਅਕਾਲੀ ਦਲ ਜਿਹੜੀ ਕਿ ਗਠਜੋੜਾਂ ਦੇ ਵਿੱਚ ਪਿਛਲੇ ਸਮੇਂ ਚ ਰਹੀ ਤੇ ਐਦ ਕੀ ਇੱਕ ਪਰਖ ਆਈ ਜਦੋਂ ਕਿ ਅਕਾਲੀ ਦਲ ਨੇ ਗਠਜੋੜ ਕਰਨਾ ਸੀ ਪਾਰਲੀਮੈਂਟ ਦੇ ਵਿੱਚ ਤਾਂ ਉਸ ਸਮੇ ਅਕਾਲੀ ਦਲ ਦੇ ਪ੍ਰਧਾਨ ਸੁਖਵੀਰ ਸਿੰਘ ਬਾਦਲ ਬੜੇ ਮਾਣ ਨਾਲ ਮੈਂ ਇਹ ਗੱਲ ਕਹਿ ਸਕਦਾ ਕਿ ਪਾਰਟੀ ਦੇ ਬਹੁਤ ਸਾਰੇ ਲੀਡਰਾਂ ਦੇ ਵਿਚਾਰਾਂ ਤੋਂ ਉਲਟ ਹੋ ਕੇ ਉਹਨਾਂ ਨੇ ਭਾਰਤੀ ਜਨਤਾ ਪਾਰਟੀ ਤੋਂ ਦੇ ਨਾਲ ਸ਼ਰਤਾਂ ਤਹਿਤ ਜਿਹੜੀ ਹੈ ਉਹ ਗੱਠਜੋੜ ਕਰਨ ਦਾ ਇੱਕ ਫੈਸਲਾ ਕੀਤਾ ਜਿਸ ਦੇ ਵਿੱਚ ਸਭ ਤੋਂ ਵੱਡੀ ਗੱਲ ਸੀ ਸਿੱਖਾਂ ਦੀਆਂ ਸੰਸਥਾਵਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਿੱਲੀ ਕਮੇਟੀ ਹਰਿਆਣਾ ਕਮੇਟੀ ਪਡਣਾ ਸਬ ਬੋਰਡ ਹਜੂਰ ਸਾਹਿਬ ਬੋਰਡ ਦੇ ਬਾਰੇ ਵਿੱਚ ਉਹਨਾਂ ਨੇ ਇਹ ਗੱਲ ਕਹੀ ਕਿ ਇਹਦੇ ਤੇ ਲਈ ਸੀ ਗੱਲ ਕਰਾਂਗੇ ਇਹਦਾ ਹੱਲ ਕਰਾਉਂਗੇ ਫਿਰ ਅਸੀਂ ਕਰਾਂਗੇ ਉਸ ਤੋਂ ਬਾਅਦ ਬੰਦੀ ਸਿੰਘ ਜਿਹੜੇ ਕਿ ਸਮੁੱਚੀ ਕੌਮ ਦਾ ਮੁੱਦਾ ਵਾ ਉਹਨਾਂ ਦੀ ਭਾਵਨਾ ਨਾਲ ਜੁੜਿਆ ਮੁੱਦਾ ਉਹਦੇ ਬਾਰੇ ਗੱਲ ਕਰਨੀ ਸੀ ਤੀਸਰਾ ਕਿਸਾਨਾਂ ਦਾ ਦੇ ਹੱਕਾਂ ਦੀ ਮੰਗਾਂ ਦੀ ਗੱਲ ਕਿਰਤੀ ਲੋਕਾਂ ਦੀ ਗੱਲ ਜਿਹੜੀ ਆ ਉਹ ਅਕਾਲੀ ਦਲ ਨੇ ਕੀਤੀ ਤੇ ਉਹ ਜਦੋਂ ਇਸ ਗੱਲ ਤੇ ਉਹਨਾਂ ਨੇ ਵਿਚਾਰ ਕਰਨ ਤੋਂ ਨਾ ਕਰਦੀ ਤੇ ਅਕਾਲੀ ਦਲ ਨੇ ਇਸ ਗੱਲ ਨੂੰ ਨਾ ਗੜਜੋੜ ਕਰਨ ਤੋਂ ਮਨ ਲੋ ਜਵਾਬ ਦਿੱਤਾ ਤੇ ਇਸ ਦੇ ਨਾਲ ਭਾਵੇਂ ਅਕਾਲੀ ਦਲ ਨੂੰ ਰਾਸੀ ਤੌਰ ਤੇ ਨੁਕਸਾਨ ਵੀ ਹੋਇਆ ਪਰ ਕਾਲੀ ਗੱਲ ਨੇ ਇਸ ਗੱਲ ਤੇ ਬੜਾ ਡਟਵਾ ਫੈਸਲਾ ਲਿਆ ਸੋ ਅਸੀਂ ਸੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੰਦਵੀ ਟਕਸਾਲ ਇੱਕ ਮਹਾਨ ਜਥੇਬੰਦੀ ਜਿਸ ਦੇ ਨਾਲ ਇੱਕ ਡੂੰਘਾ ਰਿਸ਼ਤਾ ਆਪਣੀ ਜ਼ਿੰਦਗੀ ਦਾ ਅਸੀਂ ਸਮਝਦੇ ਹਾਂ ਕਿ ਬਹੁਤ ਵੱਡਾ ਇੱਕ ਕਰਮ ਹੋਇਆ ਜਿਹਦੇ ਕਰਕੇ ਇਸ ਸੰਸਥਾ ਦੇ ਨਾਲ ਸਾਡਾ ਜੋੜ ਹੋਇਆ ਸਾਡੀ ਕੌਮ ਦੇ ਜਰਨੈਲ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਜਿਨ੍ਹਾਂ ਨੇ ਸਿੱਖਾਂ ਦੇ ਹੱਕਾਂ ਲਈ ਸੰਘਰਸ਼ ਲੜਿਆ ਤੇ ਉਸ ਦੇ ਵਿੱਚ ਸ਼ਾਮਲ ਹੋ ਕੇ ਉਹਨਾਂ ਦੀ ਅਗਵਾਈ ਵਿੱਚ ਆਪਣੀ ਜ਼ਿੰਦਗੀ ਦਾ ਕੁਝ ਸਮਾਂ ਬਤਾਉਣ ਦਾ ਮੌਕਾ ਮਿਲਿਆ ਸਾਡੇ ਲਈ ਬਹੁਤ ਮਹਾਨ ਸੰਸਥਾ ਤੇ ਸੰਤਾਂ ਦੀ ਜਿਹੜੀ ਜਿਹੜੀ ਸੋਚ ਆ ਜਾਂ ਉਹਨਾਂ ਦੀ ਸ਼ਖਸੀਅਤ ਆ ਉਹ ਅੱਜ ਵੀ ਜਿਉਂਦੀ ਤੇ ਉ ਜਾਗ ਰਹੀ ਆ 40 ਸਾਲ ਹੋ ਗਏ ਨੇ ਸਿਰ ਤੌਰ ਤੇ ਸਾਡੇ ਵਿਚਕਾਰੋਂ ਗਿਆਨ ਨੂੰ ਪਰ ਅੱਜ ਵੀ ਉਹਨਾਂ ਦੀ ਉਹੀ ਜਿਹੜੀ ਚੜ੍ਹਤ ਤੇ ਉਹ ਉਹਨਾਂ ਦੀ ਜਿਹੜੀ ਇਸ ਦੁਨੀਆ ਦੇ ਉੱਤੇ ਜਿਹੜੀ ਸ਼ਹਾਦਤ ਆ ਉਹ ਆਪਣੇ ਆਪ ਦੇ ਵਿੱਚ ਪੂਰਨ ਤੌਰ ਤੇ ਜਿਹੜੀ ਆ ਉਹਦਾ ਜਲਵਾ ਉਸੇ ਤਰ੍ਹਾਂ ਹੀ ਵਰਤ ਰਿਹਾ ਹੋ ਅੱਜ ਇੱਕ ਖਬਰ ਆਈ ਹੈ ਕਿ ਗਵਰਦਨ ਟਕਸਾਲ ਦੇ ਮੌਜੂਦਾ ਮੁਖੀ ਬਾਬਾ ਹਰਰਾਮ ਸਿੰਘ ਧੋਮਾ ਜਿਨ੍ਹਾਂ ਨੇ ਭਾਰਤੀ ਜਨਤਾ ਪਾਰਟੀ ਦੀ ਮਹਾਰਾਸ਼ਟਰ ਦੇ ਵਿੱਚ ਹੋ ਰਹੀਆਂ ਚੋਣਾਂ ਦੇ ਵਿੱਚ ਹਮਾਇਤ ਕੀਤੀ ਆ ਤੇ ਸੰਤ ਸਮਾਜ ਵੱਲੋਂ ਉਹਨਾਂ ਦੀ ਹਮਾਇਤ ਦਾ ਐਲਾਨ ਕੀਤਾ ਸਵੇਰੇ ਇੱਕ ਖਬਰ ਆਈ ਬਾਦਚੋਕ ਵੀਡੀਓ ਆਈ ਜਿਸ ਦੇ ਬਾਰੇ ਦੇ ਵਿੱਚ ਸਿੱਖਵਾਦ ਦੇ ਅੰਦਰ ਇੱਕ ਵੱਡਾ ਰੋਸ ਪਾਇਆ ਜਾ ਰਿਹਾ ਇਸ ਵਿੱਚ ਕੋਈ ਸ਼ੱਕ ਨਹੀਂ ਕਿ ਸੰਤ ਜਰਨੈਲ ਸਿੰਘ ਖਾਲਸਾ ਪੰਡਰਾਂਵਾਲਾ ਦੀ ਸਸਤਾ ਤੇ ਉਹਨਾਂ ਦੀ ਸੋਝ ਜਿਹੜੀ ਆ ਉਹ ਹਮੇਸ਼ਾ ਦਿੱਲੀ ਨਾਲ ਟਕਰਾਂਦੀ ਆ ਤੇ ਮੈਂ ਇਹ ਦੇਖ ਰਿਹਾ ਸੀ ਕਿ ਇੱਕ ਜਿਹੜੀ ਰਾਸੀ ਪਾਰਟੀ ਜਿਹੜੀ ਸਿੱਖਾਂ ਦੀ ਜਮਾਤ ਕਹੀ ਜਾਂਦੀ ਆ ਅਕਾਲੀ ਦਲ ਜਿਹੜੀ ਕਿ ਗਠਜੋੜਾਂ ਦੇ ਵਿੱਚ ਪਿਛਲੇ ਸਮੇਂ ਚ ਰਹੀ ਤੇ ਐਦ ਕੀ ਇੱਕ ਪਰਖ ਆਈ ਜਦੋਂ ਕਿ ਅਕਾਲੀ ਦਲ ਨੇ ਗਠਜੋੜ ਕਰਨਾ ਸੀ ਪਾਰਲੀਮੈਂਟ ਦੇ ਵਿੱਚ ਤਾਂ ਉਸ ਸਮੇਂ ਅਕਾਲੀ ਦਲ ਦੇ ਪ੍ਰਧਾਨ ਸੁਖਵੀਰ ਸਿੰਘ ਬਾਦਲ ਬੜੇ ਮਾਣ ਨਾਲ ਮੈਂ ਇਹ ਗੱਲ ਕਹਿ ਸਕਦਾ ਕਿ ਪਾਰਟੀ ਦੇ ਬਹੁਤ ਸਾਰੇ ਲੀਡਰਾਂ ਦੇ ਵਿਚਾਰਾਂ ਤੋਂ ਉਲਟ ਹੋ ਕੇ ਉਹਨਾਂ ਨੇ ਭਾਰਤੀ ਜਨਤਾ ਪਾਰਟੀ ਤੋਂ ਦੇ ਨਾਲ ਸ਼ਰਤਾਂ ਤਹਿਤ ਜਿਹੜੀ ਹੈ ਉਹ ਗਠਜੋੜ ਕਰਨ ਦਾ ਇੱਕ ਫੈਸਲਾ ਕੀਤਾ ਜਿਹਦੇ ਵਿੱਚ ਸਭ ਤੋਂ ਵੱਡੀ ਗੱਲ ਸੀ ਸਿੱਖਾਂ ਦੀਆਂ ਸੰਸਥਾਵਾਂ ਸ਼ਰੋਣੀ ਗੁਰਦੁਆਰਾ ਆਪਣਾ ਦੀ ਕਮੇਟੀ ਦਿੱਲੀ ਦੀ ਕਮੇਟੀ ਹਰਿਆਣਾ ਕਮੇਟੀ ਪਟਨਾ ਸਾਹਿਬ ਬੋਰਡ ਹਜੂਰ ਸਾਹਿਬ ਬੋਰਡ ਦੇ ਬਾਰੇ ਵਿੱਚ ਉਹਨਾਂ ਨੇ ਇਹ ਗੱਲ ਕਹੀ ਕਿ ਇਹਦੇ ਤੇ ਲਈ ਸੀ ਗੱਲ ਕਰਾਂਗੇ ਇਹਦਾ ਹੱਲ ਕਰਾਵਾਂਗੇ ਫਿਰ ਅਸੀਂ ਕਰਾਂਗੇ ਉਸ ਤੋਂ ਬਾਅਦ ਬੰਦੀ ਸਿੰਘ ਜਿਹੜੇ ਕਿ ਸਮੁੱਚੀ ਕੌਮ ਦਾ ਮੁੱਦਾ ਵਾ ਉਹਨਾਂ ਦੀ ਭਾਵਨਾ ਨਾਲ ਜੁੜਿਆ ਮੁੱਦਾ ਉਹਦੇ ਬਾਰੇ ਗੱਲ ਕਰਨੀ ਸੀ ਤੀਸਰਾ ਕਿਸਾਨਾਂ ਦਾ ਦੇ ਹੱਕਾਂ ਦੀ ਮੰਗਾਂ ਦੀ ਗੱਲ ਕਿਰਤੀ ਲੋਕਾਂ ਦੀ ਗੱਲ ਜਿਹੜੀ ਆ ਉਹ ਅਕਾਲੀ ਦਲ ਨੇ ਕੀਤੀ ਤੇ ਉਹ ਜਦੋਂ ਇਸ ਗੱਲ ਤੇ ਉਹਨਾਂ ਨੇ ਵਿਚਾਰ ਕਰਨ ਤੋਂ ਨਾ ਕਰਦੀ ਤੇ ਅਕਾਲੀ ਦਲ ਨੇ ਇਸ ਗੱਲ ਨੂੰ ਨਾ ਗੱਠਜੋੜ ਕਰਨ ਤੋਂ ਮਨ ਲੋ ਜਵਾਬ ਦੇਤਾ ਤੇ ਇਸ ਦੇ ਨਾਲ ਭਾਵੇਂ ਅਕਾਲੀ ਦਲ ਨੂੰ ਰਾਸੀ ਤੌਰ ਤੇ ਨੁਕਸਾਨ ਵੀ ਹੋਇਆ ਪਰ ਅਕਾਲੀ ਦਲ ਨੇ ਇਸ ਗੱਲ ਤੇ ਬੜਾ ਡਟਵਾ ਫੈਸਲਾ ਲਿਆ ਸੋ ਅਸੀਂ ਸੋ